ਰਾਜਵੀਰ ਇੱਕ ਜਿੰਦਾ ਦਿਲ ਇਨਸਾਨ ਹੈ, ਉਹਨੂੰ ਦੇਖ ਕੇ ਹੀ ਜੋਸ਼ ਆਉਂਦਾ।
ਹੂੰ
ਮੈਂ ਉਹਨੂੰ ਕਿਹਾ, ਯਾਰ ਸ਼ੋਅ ਬਹੁਤ ਲਾਉਣੇ ਆ ਹਜੇ, ਉੱਠ ਰਾਜਵੀਰ, ਸ਼ੋਅ ਬਹੁਤ ਲਾਉਣੇ ਆ ਹਜੇ, ਆਪਾਂ ਬਹੁਤ ਕੰਮ ਕਰਨਾ।
ਹੂੰ
ਸੋ ਮਾਤਾ ਅੱਜ ਇਮੋਸ਼ਨਲੀ ਜਦੋਂ ਉਹਦੇ ਨਾਲ ਮਿਲੇ, ਗੱਲਾਂ ਬਾਤਾਂ ਕੀਤੀਆਂ, ਅੰਦਰ ਗਏ ਨਾ, ਡਾਕਟਰ ਕਹਿੰਦੇ ਵੀ ਉਹ ਚੀਜ਼ ਵੀ ਪੋਜ਼ੀਟਿਵ ਹੋ ਰਹੀ ਆ ਥੋੜ੍ਹੀ ਜਿਹੀ, ਵੀ ਉਹਨੂੰ ਅੰਦਰੋਂ, ਹਾਂ, ਉਹਨੂੰ ਮਹਿਸੂਸ ਵੀ ਹੋ ਰਿਹਾ, ਉਹਦੀ ਅੱਖ 'ਚੋਂ ਵੀ ਆਇਆ ਪਾਣੀ ਹੈ ਨਾ।
ਹੂੰ ਫੀਲ ਕੀਤਾ ਉਹਨਾਂ ਨੇ। ਐਕਚੁਅਲ ਚ ਸਿਚੁਏਸ਼ਨ ਕੀ ਹੈ?
ਪਲਸ ਉਹਦੀ ਨੋਰਮਲ ਹੋਈ ਆ ਅਤੇ ਹੁਣ ਮੈਡੀਕੇਸ਼ਨ ਵੀ ਥੋੜ੍ਹੀ ਬਹੁਤ ਸ਼ੁਰੂ ਕੀਤੀ ਆ ਡਾਕਟਰਾਂ ਨੇ।
ਹੂੰ
ਥੋੜ੍ਹਾ ਜਿਹਾ ਪੋਜ਼ੀਟਿਵਨੈਸ ਵੀ ਆ ਸਾਰੀ, ਇੱਥੇ ਵੀ ਦੇਖੀ ਅਸੀਂ ਨਾ, ਡਾਕਟਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਹੈਗਾ ਵੀ ਮਤਲਬ ਉਹ ਰਿਕਵਰ ਕਰ ਰਿਹਾ।
ਹੂੰ
ਸੋ ਇਹ ਆ ਵੀ ਹੁਣ ਲੜ ਰਿਹਾ ਰਾਈਟ ਨਾ ਉਹ, ਪਰ ਇਹ ਆ ਵੀ ਅੱਜ ਕੱਲ੍ਹ ਨਾਲੋਂ ਕਹਿ ਦਈਏ ਆਪਾਂ ਵੀ ਮਤਲਬ ਬਹੁਤ ਰਿਕਵਰੀ ਆ ਉਹਦੀ।
ਯਾਨੀ ਆਪਾਂ ਕਹਿ ਲਈਏ ਕਿ ਪੂਰਾ ਨਹੀਂ ਪਰ ਅੱਧਾ ਖਤਰਾ ਟਲ ਗਿਆ ਹੈ। ਹੂੰ ਹੂੰ
ਵੀ ਯਾਰ ਸਾਹ ਲੈ ਰਿਹਾ ਨਾ ਪਿਆ ਅਤੇ ਹੱਥ ਪੈਰ ਗਰਮ ਨੇ, ਜਿਵੇਂ ਆਪਣਾ ਉਹ ਵੀ ਦੇਖੇ ਕੱਲ੍ਹ ਠੰਡਾ ਪੈ ਗਿਆ ਸਰੀਰ ਨਾ ਬਹੁਤ, ਉਹਦੇ ਨਾਲ ਪੈਨਿਕ ਕ੍ਰੀਏਟ ਹੁੰਦਾ।
ਹੂੰ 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 ਹੂੰ
ਉਹਨੂੰ ਚਾਹੁਣ ਵਾਲੇ ਦੁਨੀਆ ਦੇ ਕੋਨੇ-ਕੋਨੇ 'ਚ ਬੈਠੇ ਨੇ, ਉਹਦਾ ਪਰਿਵਾਰ ਅੱਜ ਸਾਰਾ, ਕੱਲ੍ਹ ਤਾਂ ਇੱਥੇ ਸਿਸਟਰ ਵੀ ਬਾਹਰ ਸੀਗੇ ਰਾਜਵੀਰ ਦੇ ਨਾ, ਸੋ ਬੱਚੇ ਛੋਟੇ ਨੇ।
ਹੂੰ
ਹੁਣ ਕਿੰਨੀਆਂ ਫੋਟੋਆਂ ਸਾਨੂੰ ਵੀ ਅੱਜ ਦਿਖੀਆਂ ਜਿਨ੍ਹਾਂ ਦੇ ਉੱਤੇ ਆਰ ਆਈ ਪੀ ਲਿਖਿਆ ਪਿਆ ਜਾਂ ਨਾ, ਅਤੇ ਉਹ ਸਾਹ ਲੈ ਰਿਹਾ ਲੈ ਅਸੀਂ ਹੁਣ ਅੱਖਾਂ ਨਾਲ ਦੇਖ ਕੇ ਆਏ ਹਾਂ ਵੀ ਹੁਣ ਦੱਸੋ ਇਹ ਗੱਲ 'ਚ ਕੀ ਯਕੀਨ ਆ ਨਾ।
ਹੂੰ
ਕੱਲ੍ਹ ਸਾਰਿਆਂ ਦੇ ਮੂਹਰੇ ਮਾਈਕ ਕਰਨੇ ਆ ਨਾ ਜਦੋਂ ਕਿਸੇ ਨੇ ਤੁਰੇ ਜਾਣਾ, ਅਤੇ ਬਹੁਤ ਔਖਾ ਲੱਗਦਾ, ਕਹੀਏ ਵੀ ਕੀ ਕਹੀਏ, ਕਿਉਂਕਿ ਪਤਾ ਕੀ ਹੈ, ਇੱਕ ਬੰਦਾ ਜ਼ਿੰਦਗੀ ਮੌਤ ਨਾਲ ਲੜ ਰਿਹਾ ਨਾ।
ਹੂੰ
ਅਰਦਾਸ ਕਰੋ ਸਾਰੇ ਉਹਦੇ ਲਈ।
ਮਦਰ ਠੀਕ ਨੇ ਉਹਨਾਂ ਦੇ?
ਮਦਰ ਉਹਨਾਂ ਦੇ ਚੜ੍ਹਦੀ ਕਲਾ 'ਚ ਨੇ ਜੀ, ਸਾਰਿਆਂ ਨੂੰ ਸ਼ੌਕ ਜਿਹਾ ਲੱਗਿਆ, ਪਰ ਮਾਤਾ ਜੀ ਕੱਲ੍ਹ ਵੀ ਲਗਾਤਾਰ ਇਹੀ ਕਹਿ ਰਹੇ ਸੀ ਵੀ ਪੁੱਤ ਸਾਰੇ ਜਾਣੇ ਅਰਦਾਸ ਕਰੋ, ਤੁਸੀਂ ਸਾਰੇ ਬਹਿ ਕੇ ਅਰਦਾਸ
ਹੂੰ
ਸਾਰੇ ਬਹਿ ਕੇ ਅਰਦਾਸ ਕਰੋ ਇਕੱਠੇ, ਨਾ ਸਿਮਰਨ ਕਰੋ, ਤੇ ਉਸ ਚੀਜ਼ ਦਾ ਫਾਇਦਾ ਹੋਊਗਾ।
ਕਰੋ ਇਕੱਠੇ ਹੈ ਨਾ, ਸਿਮਰਨ ਕਰੋ, ਅਤੇ ਉਸ ਚੀਜ਼ ਦਾ ਮਤਲਬ ਫਾਇਦਾ ਹੋਊਗਾ ਰਾਜਵੀਰ ਨੂੰ।
ਕਿਉਂਕਿ ਮੈंने ਸਾਡਾ ਭਾਈ ਜਿੰਦਾਬਾਦ ਹੈ ਤੇ ਜਿੰਦਾਬਾਦ ਹੀ ਰਹਿਣਾ।
ਉਹ ਕਹਿੰਦੇ ਨੇ ਸ਼ੇਰਾ ਉੱਠ ਜਰਾ ਤੇ ਫਿਰ ਉਹੀ ਜਲਵਾ ਦਿਖਾ ਆਪਣਾ।
ਇਹੀ ਗੱਲ ਆ ਵੀ ਅਸੀਂ ਬਹੁਤ ਕੁਛ ਹੈ ਜੇ ਬਾਈ ਦਾ ਜਿੰਦਾ ਦਿਲ ਹੈ, ਉਹ ਐਡੀ ਛੇਤੀ ਢੇਰੀ ਨਹੀਂ ਢਾਉਂਦਾ, ਹਮੇਸ਼ਾ ਜਿੰਦਾ ਦਿਲ ਰਹੇਗਾ।
ਹਾਂ, ਤੇਰੇ ਨਹੀਂ ਢਾਉਣਾ। ਉਹਨਾਂ ਦੇ ਨਾਲ ਉਹਨਾਂ ਨੂੰ ਟੱਚ ਕੀਤਾ, ਉਹ ਮਹਿਸੂਸ ਹੋਇਆ ਤੁਹਾਨੂੰ? ਲੱਗਾ ਕਿ ਐਨਰਜੀ ਫੀਲ ਹੋਈ ਹੈ?
ਹਾਂਜੀ ਹਾਂਜੀ ਬਿਲਕੁਲ, ਕਿਉਂਕਿ ਅਸੀਂ ਜਦੋਂ ਪਹਿਲੇ ਦਿਨ ਪੰਜ ਵਜੇ ਤੋਂ ਬਿਲਕੁਲ ਨਿਚਲਾ ਪੋਰਸ਼ਨ ਹੈ ਠੰਡਾ ਠੰਡਾ ਦਿਖ ਰਿਹਾ ਸੀ।
ਹੂੰ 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 ਹੂੰ
ਇੱਕ ਇਹ ਵੀ ਹਾਂ ਸਾਹ ਲੈ ਰਿਹਾ ਪੈ ਰਿਹਾ, ਪੂਰਾ ਫੀਲ ਕਰ ਰਿਹਾ ਆਪਣੇ ਆਪ, ਬਿਲਕੁਲ ਫਾਈਟ ਕਰ ਰਿਹਾ ਉਹ ਆਪਣੇ।
rajvir jawanda ਦੀ ਸਿਹਤ ਨੂੰ ਲੈ ਕੇ ਲਗਾਤਾਰ ਅਸੀਂ ਤੁਹਾਨੂੰ ਅਪਡੇਟ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਫੋਰਟਿਸ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਐਮਰਜੈਂਸੀ ਹੈ। ਰਾਜਵੀਰ ਅਜੇ ਵੀ ਵੈਂਟੀਲੇਟਰ ਤੇ ਨੇ, ਪਰ ਜਿਹੜੀ ਚੰਗੀ ਸੁਖਦ ਖਬਰ ਮਿਲ ਰਹੀ ਹੈ ਕਿ ਕੱਲ੍ਹ ਯਾਨੀ ਕਿ ਜਿਹੜੀ ਰਾਤ ਸੀ ਤੇ ਅੱਜ ਦੀ ਜਿਹੜੀ ਰਾਤ ਹੈ ਉਹਦੇ ਵਿੱਚ ਫਰਕ ਪਿਆ ਹੈ। ਕੱਲ੍ਹ ਦੀ ਰਾਤ ਜਿਹੜੀਆਂ ਚੀਜ਼ਾਂ ਬੜੀਆਂ ਮਾਯੂਸੀ ਵਾਲੀਆਂ ਸੀ, ਅੱਜ ਇਹ ਨਹੀਂ ਕਹਾਂਗੇ ਕਿ ਉਹ ਖੁਸ਼ੀ ਵਾਲੀਆਂ ਹੋਈਆਂ ਨੇ, ਪਰ ਥੋੜ੍ਹੀ ਜਿਹੀ ਰਾਹਤ ਵਾਲੀਆਂ ਜ਼ਰੂਰ ਹੋਈਆਂ ਨੇ। ਲਗਾਤਾਰ ਜਿਹੜੀ ਇੰਡਸਟਰੀ ਦੇ ਇੱਥੇ ਉਹਨਾਂ ਦੇ ਸਾਥੀ ਪਹੁੰਚ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਰਾਜਵੀਰ ਪਹਿਲਾਂ ਦੇ ਨਾਲੋਂ ਉਹਨਾਂ ਦੀ ਬਾਡੀ ਦੇ ਵਿੱਚ ਮੂਵਮੈਂਟ ਸ਼ੁਰੂ ਹੋਈ ਹੈ। ਹਾਲਾਂਕਿ ਸਿਚੁਏਸ਼ਨ ਅਜੇ ਕ੍ਰਿਟੀਕਲ ਹੈ ਕਿਉਂਕਿ ਬ੍ਰੇਨ ਦੀ ਹੈ, ਦਿਮਾਗ ਦੀ ਸੱਟ ਹੈ, ਸਪਾਈਨਲ ਕੋਰਡ ਦੇ ਵਿੱਚ ਸੱਟ ਹੈ, ਪਰ ਫਿਰ ਵੀ ਇਹ ਕਿਹਾ ਜਾ ਰਿਹਾ ਹੈ ਕਿ ਰਾਜਵੀਰ ਨੇ ਮਹਿਸੂਸ ਕਰਨਾ ਸ਼ੁਰੂ ਕੀਤਾ ਹੈ। ਮਾਂ ਦਾ ਸਪਰਸ਼ ਵੀ ਉਹਨਾਂ ਨੇ ਮਹਿਸੂਸ ਕੀਤਾ ਹੈ, ਯਾਰਾਂ ਦੋਸਤਾਂ ਦੇ ਨਾਲ ਵੀ ਉਹਨਾਂ ਨੇ ਇੱਕ ਕਹਿੰਦੇ ਨਾ ਕਿ ਐਨਰਜੀ ਜਿਹੜੀ ਹੈ ਉਹ ਥੋੜ੍ਹੀ ਐਕਸਚੇਂਜ ਹੋਈ ਹੈ। ਤਾਂ ਫਿਲਹਾਲ ਅਜੇ ਮੈਡੀਕਲ ਬੁਲੇਟਿਨ ਦੇ ਵਿੱਚ ਡਾਕਟਰਸ ਨੇ ਇਹ ਕਿਹਾ ਹੈ ਕਿ ਅਜੇ ਵੀ ਜਿਹੜੀ ਕੰਡੀਸ਼ਨ ਹੈ ਉਹ ਕ੍ਰਿਟੀਕਲ ਹੈ, ਪਰ ਰਾਜਵੀਰ ਨੂੰ ਲੈ ਕੇ ਜਿਹੜੀਆਂ ਪੂਰੇ ਹਰ ਪਾਸੇ ਅਰਦਾਸਾਂ ਹੋ ਰਹੀਆਂ ਨੇ, ਲੱਗ ਰਿਹਾ ਹੈ ਕਿ ਉਹਨਾਂ ਦਾ ਅਸਰ ਜਿਹੜਾ ਹੈ ਉਹ ਹੋਣਾ ਸ਼ੁਰੂ ਹੋ ਗਿਆ ਹੈ, ਕਿਉਂਕਿ ਰਾਜਵੀਰ ਨੂੰ ਇੱਕ ਚਮਤਕਾਰ ਦੀ ਹੀ ਲੋੜ ਹੈ। ਇਹ ਜਿੰਨਾ ਇੱਕ ਮੇਜਰ ਐਕਸੀਡੈਂਟ ਹੋਇਆ ਏ, ਫਿਰ ਤੁਹਾਨੂੰ ਦੱਸ ਦਈਏ ਕਿ ਸ਼ਿਮਲਾ ਦੇ ਬੱਦੀ ਦੇ ਕੋਲ ਇਹ ਐਕਸੀਡੈਂਟ ਹੋਇਆ ਏ। ਪ੍ਰੋਫੈਸ਼ਨਲ ਬਾਈਕ ਰਾਈਡਰ ਨੇ ਰਾਜਵੀਰ, ਬੜਾ ਸ਼ੌਂਕ ਹੈ ਉਹਨਾਂ ਨੂੰ, ਆਪਣੀ ਬਾਈਕ ਤੇ ਜਾ ਰਹੇ ਸੀ ਲਾਹੌਲ ਸਪੀਤੀ, ਬੱਦੀ ਦੇ ਕੋਲ ਪਸ਼ੂ ਸਾਹਮਣੇ ਆ ਜਾਣ ਕਾਰਨ ਉਹਨਾਂ ਦਾ ਐਕਸੀਡੈਂਟ ਹੋਇਆ। ਪਹਿਲਾਂ ਉਹਨਾਂ ਨੂੰ ਸਿਵਲ ਹਸਪਤਾਲ ਲਿਜਾਇਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਦੇ ਵਿੱਚ ਲਿਆਂਦਾ ਗਿਆ। ਕੱਲ੍ਹ ਰਾਤ ਤੱਕ ਚਾਰ ਲਾਈਫ ਸਪੋਰਟ ਤੇ ਸੀ, ਅੱਜ ਉਹ ਇੱਕ ਲਾਈਫ ਸਪੋਰਟ ਤੇ ਆ ਚੁੱਕੇ ਨੇ। ਫਿਲਹਾਲ ਅਜੇ ਵੈਂਟੀਲੇਟਰ ਤੇ ਨੇ, ਪਰ ਇਹ ਕਿਹਾ ਜਾ ਰਿਹਾ ਕਿ ਥੋੜ੍ਹਾ ਬੀਪੀ ਵੀ ਨਾਰਮਲ ਹੋਣਾ ਸ਼ੁਰੂ ਹੋ ਗਿਆ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਰਾਜਵੀਰ ਦੇ ਜਿਹੜੇ ਇੱਥੇ ਇੰਡਸਟਰੀ ਦੇ ਸਾਥੀ ਪਹੁੰਚ ਰਹੇ ਨੇ ਜਾਂ ਉਹਨਾਂ ਦੇ ਜਿਹੜੇ ਹੋਰ ਯਾਰ ਮਿੱਤਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਕੇ ਅਸਲ ਦੇ ਵਿੱਚ ਜਾਣਕਾਰੀ ਲਈ ਜਾ ਸਕੇ ਕਿ ਅੰਦਰ ਦੇ ਵਿੱਚ ਰਾਜਵੀਰ ਦੀ ਸਿਹਤ ਕਿਸ ਤਰ੍ਹਾਂ ਦੀ ਹੈ। ਪਰ ਤੁਹਾਨੂੰ ਅਸੀਂ ਜ਼ਰੂਰ ਅਪੀਲ ਕਰਦੇ ਹਾਂ ਕਿ ਤੁਸੀਂ ਜਿੱਥੇ ਵੀ ਹੋ, ਰਾਜਵੀਰ ਦੀ ਸਿਹਤਯਾਬੀ ਦੇ ਲਈ ਅਰਦਾਸ ਜ਼ਰੂਰ ਕਰੋ। ਛੱਤੀ ਘੰਟੇ ਤੋਂ ਵੱਧ ਸਮਾਂ ਹੋ ਗਿਆ ਹੈ, ਰਾਜਵੀਰ ਜਵੰਦਾ ਫੋਰਟਿਸ ਦੇ ਵਿੱਚ ਨੇ, ਐਮਰਜੈਂਸੀ ਦੇ ਵਿੱਚ ਨੇ, ਪਰ ਕੱਲ੍ਹ ਰਾਤ ਤੋਂ ਬਾਅਦ ਚੀਜ਼ਾਂ ਬਦਲੀਆਂ ਨੇ। ਪੂਰੇ ਪੰਜਾਬ ਦੇ ਵਿੱਚ, ਦੁਨੀਆ ਭਰ ਦੇ ਵਿੱਚੋਂ ਜਿੱਥੇ ਜਿੱਥੇ ਰਾਜਵੀਰ ਦੇ ਲਈ ਅਰਦਾਸਾਂ ਹੋ ਰਹੀਆਂ ਸੀ, ਇੰਜ ਲੱਗਾ ਕਿ ਰਾਤ ਤੋਂ ਬਾਅਦ ਉਹਨਾਂ ਦਾ ਅਸਰ ਹੋਣਾ ਸ਼ੁਰੂ ਹੋਇਆ, ਕਿਉਂਕਿ ਚੀਜ਼ਾਂ ਅੱਜ ਬਦਲੀਆਂ ਨੇ। ਹਰਫ ਚੀਮਾ ਸਾਡੇ ਨਾਲ ਨੇ, ਜਿਹੜੇ ਲਗਾਤਾਰ ਜਦੋਂ ਤੋਂ ਇਹ ਘਟਨਾ ਵਾਪਰੀ ਹੈ, ਜਦੋਂ ਤੋਂ ਫੋਰਟਿਸ ਦੇ ਵਿੱਚੋਂ ਪਹੁੰਚੇ ਨੇ, ਇਹ ਗਰਾਊਂਡ ਤੇ ਉਸ ਵੇਲੇ ਤੋਂ ਉਹਨਾਂ ਦੇ ਨਾਲ ਨੇ। ਵਿਕਰਮ ਨੇ, ਜਿਹੜੇ ਕਿ ਰਾਜਵੀਰ ਦੇ ਬਹੁਤ ਚੰਗੇ ਮਿੱਤਰ ਨੇ, ਜਿਨ੍ਹਾਂ ਨੇ ਮਿਊਜ਼ਿਕ ਇੰਡਸਟਰੀ ਦੇ ਵਿੱਚ ਵੀ ਉਹਨਾਂ ਦੇ ਨਾਲ ਕੰਮ ਕੀਤਾ ਤੇ ਨਿੱਜੀ ਤੌਰ ਤੇ ਵੀ ਇਹਨਾਂ ਦੇ ਬੜੇ ਕਹਿੰਦੇ ਨਾ ਕਿ ਚੰਗੇ ਜਿਹੜੇ ਯਾਰ ਹੁੰਦੇ ਨੇ, ਉਹ ਸ਼ੁਰੂ ਤੋਂ ਇਹ ਉਹਨਾਂ ਦੇ ਮਿੱਤਰ ਨੇ। ਹਰਫ, ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹਾਂਗੀ, ਕਿਉਂਕਿ ਤੁਸੀਂ ਅੰਦਰੋਂ ਆਏ ਹੋ, ਐਕਚੁਅਲ 'ਚ ਸਿਚੁਏਸ਼ਨ ਕੀ ਹੈ?
ਹੁਣ ਭੈਣੇ ਜਿੱਦਾਂ ਰਿਕਵਰ ਕੀਤਾ ਨਾ ਉਹਨੇ ਰਾਜਵੀਰ ਨੇ, ਜਿਵੇਂ ਤੁਸੀਂ ਵੀ ਦੱਸੀ ਆ ਗੱਲ ਨਾ, ਇਹ ਆਪਣਾ ਜਿਵੇਂ ਹੁਣ ਅੰਦਰ ਵੀ ਅਸੀਂ ਉਹਨੂੰ ਮਿਲ ਕੇ ਆਏ ਪਰਸਨਲੀ ਨਾ, ਤਾਂ ਉਹਦੀ ਮਤਲਬ ਪਲਸ ਆ ਜਿਹੜੀ ਨੋਰਮਲ ਹੋਈ ਆ।
ਹੂੰ
ਜਿਵੇਂ ਕੱਲ੍ਹ ਤਾਂ ਜਿਹੜੀ ਪਲਸ ਆ ਉਹ ਵੀ ਵੈਂਟੀਲੇਟਰ ਦੇ ਜ਼ਰੀਏ ਦਿੱਤੀ ਜਾ ਰਹੀ ਸੀ ਨਾ, ਉਹ ਬਹੁਤ ਘੱਟ ਜਾਂਦੀ ਸੀਗੀ ਨਾ, ਉਦੋਂ ਬਹੁਤ ਟੈਨਸ਼ਨ ਹੈਕਟਿਕ ਹੋ ਰਿਹਾ ਸੀ ਕੱਲ੍ਹ ਬਹੁਤ ਹੈ ਨਾ।
ਹੂੰ ਹੂੰ ਹੂੰ
ਅਤੇ ਹੁਣ ਇਹ ਆ ਵੀ ਪਲਸ ਉਹਦੀ ਨੋਰਮਲ ਹੋਈ ਆ ਅਤੇ ਹੁਣ ਮੈਡੀਕੇਸ਼ਨ ਵੀ ਥੋੜ੍ਹੀ ਬਹੁਤ ਸ਼ੁਰੂ ਕੀਤੀ ਆ ਡਾਕਟਰਾਂ ਨੇ।
ਹੂੰ ਹੂੰ
ਜਿਹੜੀਆਂ ਇੱਥੇ ਪਾਈਪਾਂ ਸੀਗੀਆਂ ਲਾਈਆਂ ਹੋਈਆਂ ਨਾ ਢਿੱਡ 'ਤੇ, ਉਹ ਵੀ ਕੱਢਤੀਆਂ।
ਹੂੰ
ਅਤੇ ਹੁਣ ਮਤਲਬ ਥੋੜ੍ਹਾ ਜਿਹਾ ਪੋਜ਼ੀਟਿਵਨੈਸ ਵੀ ਆ ਸਾਰੀ ਆਲੇ ਦੁਆਲੇ, ਉੱਥੇ ਵੀ ਦੇਖੀ ਅਸੀਂ ਨਾ, ਡਾਕਟਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਹੈਗਾ ਵੀ ਮਤਲਬ ਉਹ ਰਿਕਵਰ ਕਰ ਰਿਹਾ।
ਹੂੰ ਹੂੰ
ਅਤੇ ਬਸ ਇਹੀ ਆ ਜੀ ਹੁਣ ਮਤਲਬ ਮੇਨ ਜਿਹੜਾ ਮੇਜਰ ਕੰਸਰਨ ਆ ਨਾ, ਉਹ ਡਾਕਟਰ ਕਹਿ ਰਹੇ ਨੇ ਵੀ ਅਠਤਾਲੀ ਤੋਂ ਬਹੱਤਰ ਘੰਟੇ ਨਾ ਪੂਰੀ ਬਾਡੀ ਹੁਣ ਰਿਸਪੋਂਡ ਕਰਨ ਨੂੰ ਲਾਉਂਦੀ ਆ, ਜਿਹਦੇ ਵਿੱਚ ਬ੍ਰੇਨ ਮੇਨ ਕੰਪ ਮਤਲਬ ਹੁੰਦਾ ਨਾ ਸਭ ਤੋਂ।
ਹੂੰ ਹੂੰ
ਸੋ ਇਹ ਆ ਵੀ ਹੁਣ ਲੜ ਰਿਹਾ ਰਾਈਟ ਨਾ ਉਹ, ਪਰ ਇਹ ਆ ਵੀ ਅੱਜ ਕੱਲ੍ਹ ਨਾਲੋਂ ਕਹਿ ਦਈਏ ਆਪਾਂ ਵੀ ਮਤਲਬ ਬਹੁਤ ਰਿਕਵਰੀ ਆ ਉਹਦੀ।
ਯਾਨੀ ਆਪਾਂ ਕਹਿ ਲਈਏ ਕਿ ਪੂਰਾ ਨਹੀਂ ਪਰ ਅੱਧਾ ਖਤਰਾ ਟਲ ਗਿਆ ਹੈ।
ਚਲੋ ਜੀ, ਅਸੀਂ ਤਾਂ ਭਾਈ ਆ ਸਾਡਾ, ਤਾਂ ਗੱਲਾਂ ਕਰਦੇ ਮਤਲਬ ਨਾ ਵੀ ਐਂ ਆ ਵੀ ਨਹੀਂ ਕਹੀਆਂ ਹੀ ਨਹੀਂ ਜਾਂਦੀਆਂ ਨਾ ਕੁਛ ਖਤਰਾ ਖੁਤਰਾ ਜਾਂ ਊਂ ਐਂ ਆ ਵੀ ਬਸ ਲੜ ਰਿਹਾ ਉਹ ਨਾ ਭਰਾ ਸਾਡਾ ਤੇ ਹਾਂ ਨਹੀਂ ਜਿੱਤ ਵੀ ਰਿਹਾ, ਜਿੱਤ ਵੀ ਗਿਆ।
ਹੂੰ ਹੂੰ ਲੜ ਰਿਹਾ, ਜਿੱਤੂਗਾ। ਹੂੰ ਹੂੰ
ਅੱਜ ਅਸੀਂ ਹੁਣ ਜਿਵੇਂ ਜਾ ਕੇ ਆਏ ਹਾਂ ਤਾਂ ਤਸੱਲੀ ਜਿਹੀ ਹੋਈ ਵੀ ਯਾਰ ਸਾਹ ਲੈ ਰਿਹਾ ਨਾ ਪਿਆ ਅਤੇ ਹੱਥ ਪੈਰ ਗਰਮ ਨੇ, ਜਿਵੇਂ ਆਪਣਾ ਉਹ ਵੀ ਦੇਖੇ ਕੱਲ੍ਹ ਠੰਡਾ ਪੈ ਗਿਆ ਸਰੀਰ ਨਾ ਬਹੁਤ।
ਹੂੰ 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 ਹੂੰ
ਅਤੇ ਸੋ ਬ ਉਮੀਦ ਹੀ ਆ ਹੁਣ ਸਾਰੇ ਅਰਦਾਸਾਂ ਕਰ ਰਹੇ ਨੇ, ਸਾਰੇ ਪਾਸੇ ਚੜ੍ਹਦੀ ਕਲਾ ਅਤੇ ਉਹਦਾ ਕੰਮ ਆ, ਜੋ ਉਹਦੀ ਕਮਾਈ ਆ, ਜੋ ਉਹਨੇ ਸਤਿਕਾਰ ਕਮਾਇਆ ਲੋਕਾਂ 'ਚ ਨਾ, ਅਤੇ ਉਸ ਚੀਜ਼ ਦਾ ਅੱਜ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਸਿੱਟਾ ਨਾ।
ਹੂੰ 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 ਹੂੰ
ਸਾਰੇ ਲੋਕ ਦੁਆਵਾਂ ਅਰਦਾਸਾਂ ਕਰ ਰਹੇ ਨੇ ਅਤੇ ਸੋ ਬਹੁਤ ਵਧੀਆ ਮਤਲਬ ਠੀਕ ਆ ਫਿਲਹਾਲ ਤਾਂ, ਮਤਲਬ ਇਹ ਚੀਜ਼ ਹੀ ਮੈਨੂੰ ਲੱਗਦਾ ਉਹਦੀ ਹੈਲਪ ਕਰ ਰਹੀ ਆ ਅਤੇ ਉਹ ਲੜ ਰਿਹਾ ਆਪਦੀ ਬਿਮਾਰੀ ਨਾਲ ਵਿਚਾਰਾ।
ਹੂੰ ਹੂੰ ਬਿਲਕੁਲ, ਇਹ ਅੱਜ ਹਰਫ ਹੋ ਗਿਆ ਕਿ ਜਿਨ੍ਹਾਂ ਲੋਕਾਂ ਨੇ ਸ਼ਾਇਦ ਰਾਜਵੀਰ ਨੂੰ ਕਦੇ ਜਿਹੜੇ ਮਿਲੇ ਵੀ ਨਹੀਂ, ਜਿਹੜੇ ਕਦੇ ਲਾਗੋਂ ਵੀ ਨਹੀਂ ਲੰਘੇ, ਅੱਜ ਉਹ ਵੀ ਇਹ ਕਹਿ ਰਹੇ ਨੇ ਕਿ ਉਹ ਦੁਬਾਰਾ ਉਸੇ ਤਰ੍ਹਾਂ ਹੋਣਾ ਚਾਹੀਦਾ ਜਵਾਨ ਤੇ ਉਸੇ ਤਰ੍ਹਾਂ ਸਾਨੂੰ ਦੁਬਾਰਾ ਉਹਦੇ ਗਾਣੇ ਸੁਣਨ ਨੂੰ ਮਿਲਣ।
ਹਾਂਜੀ, ਸਾਰੇ ਦੁਨੀਆ ਭਰ ਤੋਂ ਸੁਨੇਹੇ ਮੈਸੇਜ ਹੈ ਨਾ, ਅਤੇ ਜਿਵੇਂ ਕੱਲ੍ਹ ਥੋੜ੍ਹਾ ਜਿਹਾ ਮੀਡੀਆ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਪਤਾ ਕੀ ਆ ਵੀ ਐਂ ਨਹੀਂ ਹੁੰਦਾ ਹੈਗਾ ਵੀ ਹੈ ਨਾ ਕੋਈ ਵੀ ਬੰਦਾ ਤੁਰਿਆ ਜਾਂਦਾ ਕਿਸੇ ਦੇ ਮੂਹਰੇ ਮਾਇਕ ਕਰ ਦਿਉ ਨਾ, ਅਤੇ ਕਿਉਂਕਿ ਕੁਛ ਵੀ ਕਹਿ ਦੂਗਾ ਅਗਲਾ, ਉਹਦੇ ਨਾਲ ਪੈਨਿਕ ਕ੍ਰੀਏਟ ਹੁੰਦਾ।
ਹੂੰ ਹੂੰ ਹੂੰ
ਉਹਨੂੰ ਚਾਹੁਣ ਵਾਲੇ ਦੁਨੀਆ ਦੇ ਕੋਨੇ ਕੋਨੇ 'ਚ ਬੈਠੇ ਨੇ, ਉਹਦਾ ਪਰਿਵਾਰ ਅੱਜ ਸਾਰਾ, ਕੱਲ੍ਹ ਤਾਂ ਇੱਥੇ ਸਿਸਟਰ ਵੀ ਬਾਹਰ ਸੀਗੇ ਰਾਜਵੀਰ ਦੇ ਨਾ, ਸੋ ਬੱਚੇ ਛੋਟੇ ਨੇ, ਮਤਲਬ ਕਿਸੇ ਨੂੰ ਵੀ ਪੈਨਿਕ ਹੋ ਸਕਦਾ, ਕੁਛ ਵੀ ਆਪਾਂ ਲਿਖ ਦਿੰਦੇ ਹਾਂ।
ਹੂੰ ਹੂੰ
ਹੁਣ ਕਿੰਨੀਆਂ ਫੋਟੋਆਂ ਸਾਨੂੰ ਵੀ ਅੱਜ ਦਿਖੀਆਂ ਜਿਨ੍ਹਾਂ ਦੇ ਉੱਤੇ ਆਰ I P ਲਿਖਿਆ ਪਿਆ ਜਾਂ ਹੈ ਨਾ, ਅਤੇ ਉਹ ਸਾਹ ਲੈ ਰਿਹਾ, ਲੈ ਅਸੀਂ ਹੁਣ ਅੱਖਾਂ ਨਾਲ ਦੇਖ ਕੇ ਆਏ ਹਾਂ ਵੀ ਹੁਣ ਦੱਸੋ ਇਹ ਗੱਲ 'ਚ ਕੀ ਯਕੀਨ ਆ ਨਾ।
ਹੂੰ ਹੂੰ R I P ਲਿਖਿਆ। ਹੂੰ ਹੂੰ ਹੂੰ
ਸੋ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਯਾਰ ਮਤਲਬ ਇੱਕ ਘੱਟ ਤੋਂ ਘੱਟ ਥੋੜ੍ਹਾ ਜਿਹਾ ਤਾਂ ਜ਼ਮੀਰ ਆਪਦਾ ਜਿਉਂਦਾ ਰੱਖੋ ਹੈ ਨਾ।
ਹੂੰ
ਇਹ ਨਹੀਂ ਹੁੰਦਾ ਹੈਗਾ ਵੀ ਯਾਰ ਤੁਸੀਂ ਕਿਤੋਂ ਵੀ ਖਬਰ ਕੱਢਣੀ ਹੁੰਦੀ ਆ, ਅਤੇ ਮਤਲਬ ਉਹਦੀ ਜਾਨ ਦੀ ਬਹੁਤ ਵੱਡੀ ਕੀਮਤ ਆ, ਅਤੇ ਐਂ ਨਹੀਂ ਹੁੰਦਾ ਹੈਗਾ ਨਾ ਵੀ ਹਾਂ ਜਿਵੇਂ ਕਿਸੇ ਵੀ ਚੀਜ਼ ਨੂੰ ਲੈ ਕੇ ਤੁਸੀਂ ਮਤਲਬ ਇੰਨਾ ਕਮਰਸ਼ੀਅਲੀ ਹੈ ਨਾ ਹੋ ਜਾਓ ਅਸੀਂ, ਅਤੇ ਉਹ ਉਹ ਚੀਜ਼ ਕਈ ਕਈ ਵਾਰੀ ਮਤਲਬ ਬਹੁਤ ਬੁਰਾ ਲੱਗਦਾ ਸਾਰਿਆਂ ਨੂੰ।
ਹੂੰ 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 ਬੁਰਾ ਲੱਗਦਾ ਹੈ।
ਕੱਲ੍ਹ ਸਾਨੂੰ ਐਂ ਲੱਗਿਆ ਕਿ ਕੱਲ੍ਹ ਕੋਈ ਵੀ ਇੱਥੇ ਬੋਲਣ ਦੇ ਮੂਡ 'ਚ ਨਹੀਂ ਸੀਗਾ ਨਾ, ਅਤੇ ਕੱਲ੍ਹ ਸਾਰਿਆਂ ਦੇ ਮੂਹਰੇ ਮਾਈਕ ਕਰਨੇ ਹੈ ਨਾ ਜਦੋਂ ਕਿਸੇ ਨੇ ਤੁਰੇ ਜਾਣਾ, ਅਤੇ ਬਹੁਤ ਔਖਾ ਲੱਗਦਾ, ਕਹੀਏ ਵੀ ਕੀ ਕਹੀਏ, ਕਿਉਂਕਿ ਪਤਾ ਕੀ ਹੈ, ਇੱਕ ਬੰਦਾ ਜ਼ਿੰਦਗੀ ਮੌਤ ਨਾਲ ਲੜ ਰਿਹਾ ਨਾ, ਅਤੇ ਬਸ ਇਹੀ ਆ ਵੀ ਅਰਦਾਸ ਕਰੋ ਸਾਰੇ ਉਹਦੇ ਲਈ।
ਹੂੰ ਹੂੰ
ਹਾਂ, ਮਦਰ ਉਹਨਾਂ ਦੇ ਚੜ੍ਹਦੀ ਕਲਾ 'ਚ ਨੇ ਜੀ, ਕੱਲ੍ਹ ਵੀ ਚੜ੍ਹਦੀ ਕਲਾ 'ਚ ਸੀ।
ਮਦਰ ਠੀਕ ਨੇ ਉਹਨਾਂ ਦੇ? ਹੂੰ
ਇਨਫੈਕਟ ਕੱਲ੍ਹ ਅਸੀਂ ਸਾਰੇ ਮਤਲਬ ਉਦਾਸ ਸੀਗਾ ਹੈ ਨਾ, ਕੋਈ ਸਾਰੇ ਬੰਦੇ ਕੋਈ ਰੋਈ ਜਾਂਦਾ ਸੀ ਕੁਛ ਵੀ ਜੋ ਵੀ, ਕਿਉਂਕਿ ਇੱਦਾਂ ਨਹੀਂ ਸੋਚਿਆ ਹੁੰਦਾ ਨਾ, ਇੱਕ ਹੁੰਦਾ ਜਿਵੇਂ ਹੋਣੀ, ਇੱਕ ਹੁੰਦਾ ਅਣਹੋਣੀ ਹੈ ਨਾ।
ਹੂੰ ਹੂੰ
ਹੁਣ ਇਹ ਚੀਜ਼ ਰਾਜਵੀਰ ਨੂੰ ਲੈ ਕੇ ਕੋਈ ਸੋਚ ਵੀ ਨਹੀਂ ਸਕਦਾ ਨਾ, ਅਤੇ ਕਿਉਂਕਿ ਉਹ ਆਪ ਬਹੁਤ ਪੋਜ਼ੀਟਿਵ ਆ, ਅਤੇ ਸੋ ਸਾਰਿਆਂ ਨੂੰ ਸ਼ੌਕ ਜਿਹਾ ਲੱਗਿਆ।
ਹੂੰ ਹੂੰ ਹੂੰ
ਪਰ ਮਾਤਾ ਜੀ ਕੱਲ੍ਹ ਵੀ ਲਗਾਤਾਰ ਇਹੀ ਕਹਿ ਰਹੇ ਸੀ ਵੀ ਪੁੱਤ ਸਾਰੇ ਜਾਣੇ ਅਰਦਾਸ ਕਰੋ, ਤੁਸੀਂ ਪਰਮਾਤਮਾ ਦੇ ਜ਼ਿਆਦਾ ਨੇੜੇ ਹੁੰਦੇ ਹੋ, ਕਿਉਂਕਿ ਤੁਹਾਨੂੰ ਲੋਕ ਪਸੰਦ ਕਰਦੇ ਨੇ, ਚਾਹੁੰਦੇ ਨੇ, ਤੁਸੀਂ ਸਾਰੇ ਬਹਿ ਕੇ ਅਰਦਾਸ ਕਰੋ ਇਕੱਠੇ ਹੈ ਨਾ, ਸਿਮਰਨ ਕਰੋ, ਅਤੇ ਉਸ ਚੀਜ਼ ਦਾ ਮਤਲਬ ਫਾਇਦਾ ਹੋਊਗਾ ਰਾਜਵੀਰ ਨੂੰ।
ਹੂੰ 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 ਹੂੰ
ਅਤੇ ਸੋ ਮਾਤਾ ਅੱਜ ਇਮੋਸ਼ਨਲੀ ਜਦੋਂ ਉਹਦੇ ਨਾਲ ਮਿਲੇ, ਗੱਲਾਂ ਬਾਤਾਂ ਕੀਤੀਆਂ, ਅੰਦਰ ਗਏ ਹੈ ਨਾ, ਡਾਕਟਰ ਕਹਿੰਦੇ ਵੀ ਉਹ ਚੀਜ਼ ਵੀ ਪੋਜ਼ੀਟਿਵ ਹੋ ਰਹੀ ਆ ਥੋੜ੍ਹੀ ਜਿਹੀ, ਵੀ ਉਹਨੂੰ ਅੰਦਰੋਂ ਹਾਂ ਉਹਨੂੰ ਮਹਿਸੂਸ ਵੀ ਹੋ ਰਿਹਾ, ਉਹਦੀ ਅੱਖ 'ਚੋਂ ਵੀ ਆਇਆ ਪਾਣੀ ਹੈ ਨਾ।
ਹੂੰ ਫੀਲ ਕੀਤਾ ਉਹਨਾਂ ਨੇ। ਹੂੰ
ਅਤੇ ਆਪਣਾ ਵਿਕਰਮ ਬਾਈ ਵੀ ਜਦੋਂ ਸਵੇਰੇ ਇਹਨੇ ਛੇ ਕੁ ਵਜੇ ਦੀ ਗੱਲ ਹੋਣੀ ਹੈ ਨਾ, ਛੇ, ਤੁਸੀਂ ਦੱਸ ਦਿਓ ਗੱਲ ਹੈ ਨਾ, ਛੇ ਸਾਢੇ।
ਜਿੱਦਾਂ
ਮੈਂ ਪਹਿਲਾਂ, ਮਾਫ ਕਰਨਾ, ਮੈਂ ਪਹਿਲਾਂ ਵਿਕਰਮ ਬਾਰੇ ਦੱਸ ਦੇਵਾਂ ਕਿ ਵਿਕਰਮ ਦਾ ਸਿਰਫ ਇੰਡਸਟਰੀ ਦਾ ਜਾਂ ਸਿਰਫ ਸੰਗੀਤਕ ਨਾਤਾ ਨਹੀਂ ਹੈ, ਕਿ ਨਿੱਜੀ ਤੌਰ ਤੇ ਮੈਂ ਕਹਾਂ ਕਿ ਜਿਹੜਾ ਭਰਾਵਾਂ ਤੋਂ ਵੱਧ ਕੇ ਰਿਸ਼ਤਾ ਹੈ ਵਿਕਰਮ ਦਾ ਤੇ ਰਾਜਵੀਰ ਦਾ ਹੈ।
ਹਾਂਜੀ, ਕਿਉਂਕਿ ਰਾਜਵੀਰ ਇੱਕ ਜਿੰਦਾ ਦਿਲ ਇਨਸਾਨ ਹੈ, ਉਹਨੂੰ ਦੇਖ ਕੇ ਹੀ ਜੋਸ਼ ਆਉਂਦਾ, ਕਿਉਂਕਿ ਅਸੀਂ ਰਾਤ ਕੱਲ੍ਹ ਦੇ ਸਾਰੇ ਡਰੇ ਹੋਏ ਨੇ, ਤੁਹਾਨੂੰ ਪਤਾ ਜਿੰਨਾ ਵੀ ਡਾਕਟਰ ਜਿੱਦਾਂ ਵੀ ਬੋਲ ਦਿੰਦੇ ਆ ਸਾਨੂੰ।
ਹੂੰ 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 ਹੂੰ
ਉਸ ਤੋਂ ਬਾਅਦ ਤਿੰਨ ਦੋ ਕੁ ਵਜੇ ਤੋਂ ਲੈ ਕੇ ਜਦੋਂ ਦੇ ਪੰਜ ਵਜੇ ਦੀ ਕੱਲ੍ਹ ਦੀ ਸ਼ਾਮ ਦੀ ਕੰਡੀਸ਼ਨ ਅਤੇ ਤਿੰਨ ਵਜੇ ਤੱਕ ਪਲਸ ਉਹੀ ਸੱਤਰ, ਕਦੀ ਅੱਧੋ ਘੱਟ ਜਾਇਆ ਕਰੇ।
ਹੂੰ ਹੂੰ
ਫਿਰ ਹੌਲੀ ਹੌਲੀ ਪੰਜ ਕੁ ਵਜੇ ਪੰਜ ਵਜੇ ਥੋੜ੍ਹੀ ਜਿਹੀ ਇੰਪਰੂਵਮੈਂਟ ਹੋਈ ਅਤੇ ਚਲੋ ਅਸੀਂ ਅਰਦਾਸਾਂ ਕੀਤੀਆਂ।
ਹੂੰ
ਅਸੀਂ ਅੰਦਰ ਗਿਆ, ਮੈਂ ਉਹਦੇ ਸਾਰਾ ਸਰੀਰ ਦੇਖਿਆ, ਇਕੱਲਾ ਦਬਾ ਕੇ ਦੇਖਿਆ ਕੁਛ ਸਟੇਸ਼ਨ। ਮੈਂ ਉਹਨੂੰ ਕਿਹਾ, ਯਾਰ ਸ਼ੋਅ ਬਹੁਤ ਲਾਉਣੇ ਆ ਹਜੇ, ਉੱਠ ਰਾਜਵੀਰ,
ਹੂੰ
ਹੂੰ।
ਸ਼ੋਅ ਬਹੁਤ ਲਾਉਣੇ ਆ ਹਜੇ, ਆਪਾਂ ਬਹੁਤ ਕੰਮ ਕਰਨਾ। ਕਿਉਂਕਿ ਰਾਜ ਅਸੀਂ ਪਿਛਲੇ ਦਿਨਾਂ 'ਚ ਰਿਹਰਸਲਾਂ ਵੀ ਕੀਤੀਆਂ ਵੀ ਸ਼ੋਅ ਲਈ ਹੋਰ ਵੀ ਮਿਊਜੀਸ਼ੀਅਨ ਸਟਰੋਂਗ ਹੋਣੇ ਚਾਹੀਦੇ, ਗਰੁੱਪ ਵਧੀਆ ਹੋਣਾ ਚਾਹੀਦਾ ਸਾਰਾ। ਅਤੇ ਇਹ ਸਾਰਿਆਂ ਬਸ ਉਹ ਜਦੋਂ ਉਹਨਾਂ ਨੇ ਗੱਲ ਫੀਲ ਉਹ ਫੀਲ ਫੀਲ ਆਈ, ਕਿਉਂਕਿ ਮੈंने ਸਾਡਾ ਭਾਈ ਜਿੰਦਾਬਾਦ ਹੈ ਅਤੇ ਜਿੰਦਾਬਾਦ ਹੀ ਰਹਿਣਾ।
ਉਹ ਕਹਿੰਦੇ ਨੇ ਸ਼ੇਰਾ ਉੱਠ ਜਰਾ ਤੇ ਫਿਰ ਉਹੀ ਜਲਵਾ ਦਿਖਾ ਆਪਣਾ।
ਇਹੀ ਗੱਲ ਆ ਵੀ ਅਸੀਂ ਬਹੁਤ ਕੁਛ ਹੈ ਜੇ ਬਾਈ ਦਾ ਜਿੰਦਾ ਦਿਲ ਹੈ, ਉਹ ਐਡੀ ਛੇਤੀ ਢੇਰੀ ਨਹੀਂ ਢਾਉਂਦਾ, ਹਮੇਸ਼ਾ ਜਿੰਦਾ ਦਿਲ ਰਹੇਗਾ।
ਹਾਂ, ਢੇਰੀ ਨਹੀਂ ਢਾਉਣ ਵਾਲਾ, ਕਿਉਂਕਿ ਇਹ ਕਹਿੰਦੇ ਨਾ ਕਿ ਜ਼ਿੰਦਗੀ ਕਈ ਵਾਰ ਇਮਤਿਹਾਨ ਵੀ ਉਹਨਾਂ ਦਾ ਹੀ ਲੈਂਦੀ ਹੈ ਜਿਹੜੇ ਬੜੇ ਜ਼ਿੰਦਾ ਦਿਲ ਹੁੰਦੇ ਆ।
ਹਾਂ ਹਾਂ, ਬਾਕੀ ਇੱਦਾਂ ਹੀ ਜਿੰਨੇ ਵੀ ਸੱਜਣ ਮਿੱਤਰ ਨੇ ਸਾਰੇ ਹੀ ਬਹੁਤ ਜ਼ਿਆਦਾ ਪਿਆਰ ਦੇ ਉਹਨਾਂ ਨੂੰ ਕਰਦੇ ਨੇ ਅਤੇ ਹਰ ਵੇਲੇ ਖੜ੍ਹੇ ਨੇ ਸਾਰੇ ਨਾਲ ਜਿੰਨੇ ਵੀ ਸਨ।
ਹੂੰ। ਅੱਛਾ, ਤੁਸੀਂ ਜਦੋਂ ਉਹਨਾਂ ਦੇ ਨਾਲ ਉਹਨਾਂ ਨੂੰ ਟੱਚ ਕੀਤਾ, ਉਹ ਮਹਿਸੂਸ ਹੋਇਆ ਤੁਹਾਨੂੰ, ਲੱਗਾ ਕਿ ਐਨਰਜੀ ਫੀਲ ਹੋਈ ਹੈ?
ਹਾਂਜੀ ਹਾਂਜੀ ਬਿਲਕੁਲ, ਕਿਉਂਕਿ ਅਸੀਂ ਜਦੋਂ ਪਹਿਲੇ ਦਿਨ ਪੰਜ ਵਜੇ ਤੋਂ ਬਿਲਕੁਲ ਨਿਚਲਾ ਪੋਰਸ਼ਨ ਠੰਡਾ ਠੰਡਾ ਦਿਖ ਰਿਹਾ ਸੀ।
ਹੂੰ
ਫਿਰ ਹੌਲੀ ਹੌਲੀ ਮੈਂ ਜਦੋਂ ਨੀਚੇ ਪੈਰਾਂ ਤੋਂ ਉੱਪਰ ਗੋਡਿਆਂ ਤੱਕ ਆਇਆ, ਉੱਥੋਂ ਗਰਮ ਹੋਣਾ ਸਟਾਰਟ ਹੋ ਕੇ ਸਾਰਾ ਹੀ ਬਾਡੀ ਇੱਕ ਹੈ ਵੀ ਹਾਂ ਸਾਹ ਲੈ ਰਿਹਾ ਪੈ ਰਿਹਾ, ਪੂਰਾ ਫੀਲ ਕਰ ਰਿਹਾ ਆਪਣੇ ਆਪ ਨੂੰ, ਬਿਲਕੁਲ ਫਾਈਟ ਕਰ ਰਿਹਾ ਉਹ ਆਪਣੇ ਆਪ ਨੂੰ।
ਹੂੰ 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 ਮਤਲਬ ਕੱਲ੍ਹ ਰਾਤ ਤੇ ਅੱਜ ਦੀ ਰਾਤ 'ਚ ਬੜਾ ਫਰਕ ਹੈ।
ਹਾਂਜੀ, ਬਹੁਤ ਫਰਕ ਹੈ, ਬਹੁਤ ਫਰਕ ਹੈ। ਮੈਂ ਮੀਡੀਆ ਨੂੰ ਫੇਰ ਕਹਿ ਰਿਹਾ ਵੀ ਪਲੀਜ਼ ਅਸਲੀਅਤ ਜ਼ਰੂਰੀ ਆ, ਕਿਉਂਕਿ ਜੀ ਫੇਕ ਨਾਲ ਕਿੰਨਾ ਕੁਛ ਬੱਚਿਆਂ ਦਾ, ਸਾਰਿਆਂ ਦਾ, ਜਿੰਨੇ ਵੀ ਫੈਮਿਲੀ ਮੈਂਬਰਾਂ ਦਾ ਔਖਾ ਹੋ ਜਾਂਦਾ, ਇਸ ਲਈ ਪਲੀਜ਼ ਫੇਕ ਨਹੀਂ ਪਲੀਜ਼।
ਉਹੀ ਦਿਖਾਓ ਬਿਲਕੁਲ। ਹੂੰ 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 ਹਰ ਇੱਕ ਮੈਨੂੰ ਲੱਗਦਾ ਕਿ ਇੰਡਸਟਰੀ ਦੇ ਲਈ ਅਸੀਂ ਹਮੇਸ਼ਾ ਕਹਿੰਦੇ ਹਾਂ, ਪਰ ਬੜੀ ਦਾਤ ਦੇਣੀ ਬਣਦੀ ਹੈ, ਕਿਉਂਕਿ ਜਿੰਨੇ ਵੀ ਸਾਰੇ ਕਲਾਕਾਰ ਨੇ ਭਰਾ ਬਣ ਕੇ ਵੱਧ ਤੋਂ ਵੱਧ ਚੜ੍ਹ ਕੇ ਚਾਰ ਚਾਰ ਪੰਜ ਪੰਜ ਕਈਆਂ ਨੇ ਚੱਕਰ ਮਾਰੇ ਨੇ, ਉਹ ਬੜਾ ਹੀ ਕਾਬਿਲੇ ਤਾਰੀਫ ਹੈ। ਦੱਸ ਦਿੱਤਾ ਹੈ ਕਿ ਜਦੋਂ ਮੁਸੀਬਤ ਪੈਂਦੀ ਹੈ ਤਾਂ ਫਿਰ ਕਿਸੇ ਨੂੰ ਸੱਦਣ ਦੀ ਲੋੜ ਨਹੀਂ।
ਹਾਂਜੀ, ਭੈਣ ਭਾਈ ਆ ਜੀ ਅਸੀਂ ਸਾਰੇ। ਪਤਾ ਕੀ ਆ, ਮਤਲਬ ਚਲੋ ਪੰਜਾਬੀ ਹੋਣ ਦੇ ਨਾਂ 'ਤੇ ਵੀ, ਫਿਰ ਕਲਾਕਾਰ ਹੋਣ ਦੇ ਨਾਂ 'ਤੇ ਨਾ ਵੀ ਕਲਾ ਦੀ ਸਾਂਝ ਆ ਸਾਡੀ ਇੱਕ ਦੂਜੇ ਨਾਲ।
ਹੂੰ
ਜਿਵੇਂ ਮੰਨ ਲਓ ਵੀ ਹਾਸੇ ਠੱਠੇ ਸਾਂਝੇ ਨੇ ਸਾਡੇ। ਹੁਣ ਜਦੋਂ ਡਿਊਰਿੰਗ ਸੀਜ਼ਨ ਪ੍ਰੋਗਰਾਮ ਚੱਲਦੇ ਹੁੰਦੇ ਨੇ, ਕਿੰਨੀ ਵਾਰੀ ਚੌੜ ਕਰਦੇ ਆ, ਰਾਜਵੀਰ ਨੇ ਫੋਨ ਕਰ ਲਿਆ, ਟਿੱਚਰਾਂ ਕਰੀ ਜਾਣੀਆਂ ਇੱਕ ਦੂਜੇ ਨੂੰ ਹੈ ਨਾ।
ਹੂੰ ਹੂੰ ਹੂੰ
ਅਤੇ ਆਪਣਾ ਪਿੱਛੇ ਜਿਹੇ ਇੱਕ ਦਿਨ ਬਹਿ ਕੇ ਗਾਈ ਜਾਂਦਾ ਸੀ ਰਾਜਵੀਰ ਕੁਰਸੀ 'ਤੇ ਨਾ, ਮੈਂ ਕਿਹਾ ਵੀ ਕੀ ਹੋ ਗਿਆ, ਅਤੇ ਉਹ ਕਹਿੰਦਾ ਬੈਕ ਥੋੜ੍ਹੀ ਜਿਹੀ ਨਾ ਉਹ ਹੋਈ, ਅਤੇ ਮੈਂ ਕਿਹਾ ਕਿਤੇ ਤੂੰ ਬਹਿ ਕੇ ਗਾਇਆ ਕਰਨਾ ਹੁਣ ਗੁਰਦਾਸ ਮਾਨ ਉਹਨਾਂ ਵਾਂਗੂ ਨਾ, ਜਿਵੇਂ ਉਹ ਚਲੋ ਟਿੱਚਰਾਂ ਜੋ ਵੀ ਹੁੰਦਾ ਨਾ ਕਰੀ ਜਾਂਦੇ ਰਹਿਣੇ ਆਪਦੇ।
ਹੂੰ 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 ਹੂੰ
ਅਤੇ ਉਹ ਬਹੁਤ ਮਜ਼ਾਕੀਆ ਅਤੇ ਬਾਵਾ ਹੋ ਗਿਆ, ਉਹ ਹੋ ਗਿਆ ਸਾਰੇ।
ਹੂੰ
ਤੇ ਆਪਣਾ ਉਹੀ ਆ ਹੁਣ ਜਿਵੇਂ ਕੰਵਰ ਬਾਈ ਹੈ, ਕੰਵਰ ਬਾਈ ਇਕੱਠੇ ਰਹੇ ਨੇ, ਇਹ ਇਹ ਵੀ ਵਿਕਰਮ ਵੀ ਹੈ ਨਾ, ਸਾਰੇ ਯੂਨੀਵਰਸਿਟੀ ਵੇਲੇ।
ਹੂੰ ਹੂੰ
ਤੇ ਆਪਣਾ ਹੁਣ ਕੱਲ੍ਹ ਬਹੁਤ ਭਾਵੁਕ ਸੀਗਾ ਕੰਵਰ ਬਾਈ, ਮੈਨੂੰ ਕਹਿੰਦਾ ਯਾਰ ਬਹੁਤ ਵੱਡਾ ਕਲਾਕਾਰ ਚਲਾ ਗਿਆ ਨਾ।
ਹੂੰ ਹੂੰ ਹੂੰ
ਤੇ ਕੱਲ੍ਹ ਕੱਲ੍ਹ ਸ਼ਾਮ ਨੂੰ ਪੰਜ ਛੇ ਵਜੇ ਨਾ, ਤੇ ਆਪਣਾ ਉਦੋਂ ਅਸੀਂ ਬਹੁਤ ਮਤਲਬ ਸਾਰੇ ਜਾਣੇ ਡਿਪਰੈਸ ਸੀਗੇ ਨਾ, ਤੇ ਕਹਿੰਦਾ ਯਾਰ ਉਹ ਕਲਾਕਾਰ ਬਹੁਤ ਵੱਡਾ ਸੀ ਹੈ ਨਾ।
ਹੂੰ ਹੂੰ
ਤੇ ਪਰ ਜਦੋਂ ਫਿਰ ਅੱਜ ਜਦੋਂ ਸਵੇਰੇ ਛੇ ਵਜੇ ਨਾ, ਸੱਤ ਵਜੇ ਜਦੋਂ ਉਹੀ ਚੜ੍ਹਦੀ ਕਲਾ, ਹੁਣ ਉਹੀ ਕੰਵਰ ਬਾਈ ਆ, ਹੁਣ ਉਹ ਕਹਿ ਰਿਹਾ ਵੀ ਨਹੀਂ ਯਾਰ ਵੀ ਹੈ ਨਾ ਬਹੁਤ ਮਹਾਰਾਜ ਨੇ ਕਰਾਮਾਤ ਹੀ ਕਰਤੀ ਆ ਤਾਂ ਨਾ।
ਹੂੰ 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 ਕਹਿੰਦੇ ਕਰਿਸ਼ਮੇ ਹੁੰਦੇ ਸੁਣੇ ਸੀ, ਅੱਜ ਦੇਖ ਵੀ ਲਏ।
ਤੇ ਹਾਂ, ਕੱਲ੍ਹ ਸਾਰੇ ਇਹੀ ਕਹਿ ਰਹੇ ਸੀਗੇ, ਕਹਿੰਦੇ ਵੀ ਯਾਰ ਜੇ ਕੋਈ ਚਮਤਕਾਰ ਹੋ ਜੇ, ਜੇ ਕੋਈ ਹੋ ਜੇ। ਤੇ ਅੱਜ ਜਦੋਂ ਸਾਰੇ ਕਹਿ ਰਹੇ ਨੇ ਵੀ ਹੋ ਗਿਆ, ਤੇ ਇਹ ਬਸ ਅਰਦਾਸਾਂ ਹੀ ਨੇ ਭੈਣੇ ਸਾਰਿਆਂ ਦੀਆਂ ਨਾ, ਤੇ ਜਿਹੜੇ ਉਹਨੂੰ ਚਾਹੁਣ ਵਾਲੇ ਨੇ।
ਹੂੰ ਹੂੰ ਬਸ ਆਏ।
ਬਾਕੀ ਇਹ ਆ ਵੀ ਜਿਵੇਂ ਤੁਸੀਂ ਕਿਹਾ, ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹ ਮੁੱਢ ਜਿਹਾ ਵੱਜਦਾ ਨਜ਼ਰ ਆਉਂਦਾ ਵੀ ਅੰਦੋਲਨ ਤੋਂ ਬਾਅਦ ਨਾ ਵੀ ਆਪਾਂ ਇਕੱਠੇ ਹੋਣ ਲੱਗ ਗਏ ਸਾਰੇ, ਤੇ ਵਧੀਆ ਸੰਕੇਤ ਨੇ ਇਹ।
ਹੂੰ ਹੂੰ ਲੱਗ ਗਿਆ ਸਰ।
ਹਾਂ।
ਬਿਲਕੁਲ, ਤੇ ਮੈਨੂੰ ਲੱਗਦਾ ਕਿ ਹੋਰ ਸਾਨੂੰ ਕੁਝ ਦੱਸਣ ਦੀ ਜਾਂ ਕਿਸੇ ਕੋਲੋਂ ਸਬੂਤ ਲੈਣ ਦੀ ਲੋੜ ਨਹੀਂ ਹੈ, ਇਹਨਾਂ ਦੀਆਂ ਅੱਖਾਂ ਦੱਸ ਰਹੀਆਂ ਨੇ। ਕੱਲ ਇਹਨਾਂ ਦੇ ਵਿੱਚੋਂ ਕਿਸੇ ਦੇ ਕੋਲੋਂ ਵੀ ਇੱਕ ਸ਼ਬਦ ਨਹੀਂ ਸੀ ਬੋਲਿਆ ਜਾ ਰਿਹਾ, ਪਰ ਅੱਜ ਜੇ ਇਹ ਆ ਕੇ ਗੱਲ ਕਰ ਰਹੇ ਨੇ ਤੇ ਇਹਦਾ ਮਤਲਬ ਹੈ ਕਿ ਰਾਜਵੀਰ ਦੀ ਜਿਹੜੀ ਸਿਹਤ ਹੈ ਉਹਦੇ ਵਿੱਚ ਸੁਧਾਰ ਹੀ ਨਹੀਂ ਹੋ ਰਿਹਾ, ਬਲਕਿ ਪੋਜ਼ਿਟਿਵ ਸਾਈਨ ਵੀ ਮਿਲ ਰਹੇ ਨੇ। ਪਰ ਅਜੇ ਵੀ ਅਰਦਾਸਾਂ ਦੀ ਬਹੁਤ ਲੋੜ ਹੈ। ਤੁਸੀਂ ਵੀ ਸਾਰਿਆਂ ਨੇ ਜਿੱਥੇ ਜਿੱਥੇ ਬੈਠੇ ਤੁਸੀਂ ਦੇਖ ਰਹੇ ਹੋ, ਰਾਜਵੀਰ ਦੇ ਲਈ ਅਰਦਾਸਾਂ ਕਰੋ, ਕਿਉਂਕਿ ਜਿਵੇਂ ਵਿਕਰਮ ਨੇ ਕਿਹਾ ਕਿ ਅਜੇ ਬੜੇ ਸ਼ੋਅ ਲਾਣੇ ਨੇ, ਅਜੇ ਬੜੀਆਂ ਫਿਲਮਾਂ ਕਰਨੀਆਂ ਨੇ, ਅਜੇ ਬੜਾ ਕੰਮ ਕਰਨਾ ਹੈ, ਤੇ ਤੁਸੀਂ ਵੀ ਜ਼ਰੂਰ ਰਾਜਵੀਰ ਦੇ ਲਈ ਅਰਦਾਸ ਕਰੋ। ਅਸੀਂ ਉਮੀਦ ਕਰਦੇ ਹਾਂ ਕਿ ਹਰ ਦਿਨ ਦਾ ਚੜ੍ਹਦਾ ਸੂਰਜ ਰਾਜਵੀਰ ਦੇ ਲਈ ਜ਼ਿੰਦਗੀ ਦੀ ਇੱਕ ਨਵੀਂ ਕਿਰਨ ਲੈ ਕੇ ਆਵੇਗਾ।